ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਜਿਸ ਤਰ੍ਹਾਂ ਕਿ ਕੱਲ੍ਹ ਆਪਾਂ ਤੁਹਾਨੂੰ ਦੱਸਿਆ ਸੀਗਾ, ਆਪਾਂ ਸ੍ਰੀ ਹਜ਼ੂਰ ਸਾਹਿਬ ਜੀ ਦੀ ਯਾਤਰਾ ਦੇ ਉੱਤੇ ਨਿਕਲੇ ਹਾਂ। ਉਸ ਦਰਮਿਆਨ ਆਪਾਂ ਕੱਲ੍ਹ ਹਨੂਮਾਨਗੜ੍ਹ ਤੋਂ ਇੱਥੇ ਅੱਜ ਭਗਤ ਧੰਨਾ ਜੀ ਦੇ ਸਥਾਨ ਤੇ ਆਏ ਹਾਂ, ਜੋ ਜੈਪੁਰ ਤੋਂ ਆਉਂਦਿਆਂ ਜਿਹੜਾ ਕੋਟੇ ਨੂੰ ਰਸਤਾ ਆ, ਕੋਟੇ ਤੋਂ ਕੁਝ 100, 125 ਕਿਲੋਮੀਟਰ ਇੱਕ ਹਾਈਵੇ ਦੇ ਉੱਤੇ ਟੋਂਗ ਨਾਂ ਦਾ ਕਸਬਾ ਆਉਂਦਾ, ਉੱਤੋਂ ਧੂਆਂ ਕਲਾਂ ਇਹ 5-6 ਕਿਲੋਮੀਟਰ ਹੇਠਾਂ ਨੂੰ ਪਿੰਡ ਆ ਹਾਈਵੇ ਤੋਂ। ਤੇ ਇਹ ਬਾਬਾ ਧੰਨਾ ਜੀ ਦਾ, ਭਗਤ ਧੰਨਾ ਜੀ ਦਾ ਧਾਰਮਿਕ ਸਥਾਨ ਆ, ਜਿੱਥੇ ਉਹਨਾਂ ਨੇ ਪੱਥਰਾਂ ਦੇ ਵਿੱਚੋਂ ਰੱਬ ਨੂੰ ਪਾਇਆ ਸੀ। ਔਰ ਇਹ ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਸ਼ੋਭਿਤ ਆ। ਭਗਤ ਧੰਨਾ ਜੀ ਇੱਕ ਕਿਸਾਨ ਸੀਗੇ।
ਹਾਂਜੀ।
ਤੇ ਉਹਨਾਂ ਦੇ ਜਿਹੜੇ ਹੈਗੇ ਸੀਗੇ ਭਾਈਚਾਰੇ ਦੇ, ਅੱਛਾ ਜੀ। ਉਹਨਾਂ ਨੇ ਸਭ ਤੋਂ ਮਾੜੀ ਜ਼ਮੀਨ ਭਗਤ ਧੰਨਾ ਜੀ ਨੂੰ ਦਿੱਤੀ ਸੀ।
ਅੱਛਾ ਜੀ।
ਤੇ ਤਾਂ ਜੋ ਉਹ ਉਹਨਾਂ ਦੀ ਦੇਖ ਰੇਖ 'ਚ ਉਹਨਾਂ ਦੇ ਹੁਕਮ ਹਾਸਲ 'ਚ ਰਹਿਣ। ਪਰ ਭਗਤ ਧੰਨਾ ਜੀ ਨੇ ਜਿਹੜਾ ਵਾ ਉਹ ਬੰਜਰ ਜ਼ਮੀਨ ਨੂੰ ਆਬਾਦ ਕੀਤਾ। ਔਰ ਜਦੋਂ ਇਹ ਖੂਹ ਵਗਦਾ ਸੀਗਾ ਕਿ ਜਿਸ ਤਰ੍ਹਾਂ ਇਹਦੇ ਉੱਤੇ ਇੱਕ ਮੂਵੀ ਵੀ ਬਣੀ ਸੀਗੀ, ਉਹਦੇ ਮੁਤਾਬਕ ਵੀ ਦੱਸਿਆ ਗਿਆ ਵਾ ਵੀ ਇਹ ਖੂਹ ਤੇ ਭਗਤ ਧੰਨਾ ਜੀ ਦਾ ਬੌਲਦ ਵੀ ਇੱਕੋ ਹੀ ਸੀਗਾ ਤੇ ਉਹ ਆਪ ਨਾਲ ਲੱਗ ਕੇ ਜਿਹੜਾ ਸੀਗਾ ਤੇ ਖੇਤਾਂ ਦੀ ਸਿੰਚਾਈ ਕਰਦੇ ਸੀਗੇ। ਉਸ ਸਮੇਂ ਭਗਵਾਨ ਨੇ ਜਿਹੜਾ ਵਾ ਇਹ ਸੁਣਿਆ ਵਾ ਵੀ ਖੂਹ ਜਿਹੜਾ ਵਾ ਇਸ ਤਰ੍ਹਾਂ ਹੀ ਮਤਲਬ ਕਿ ਕਲਾ ਕਿਰਤੀ ਦੇ ਨਾਲ ਚਲਾ ਕੇ ਤੇ ਭਗਤ ਧੰਨਾ ਜੀ ਦੇ ਜਿਹੜੇ ਖੇਤਾਂ ਨੂੰ ਪਾਣੀ ਸਿੰਚਾਈ ਕੀਤੀ ਸੀ।
ਅੱਜ ਵੀ ਸੰਗਤ ਜੀ ਤੁਸੀਂ ਵੇਖ ਸਕਦੇ ਜੇ ਵੀ ਇਸ ਖੂਹ ਦੇ ਵਿੱਚ ਜਿਹੜਾ ਵਾ ਪਾਣੀ ਹੈਗਾ ਵਾ। ਹਾਂਜੀ, ਬਿਲਕੁਲ ਜ਼ਮੀਨ ਦੇ ਲੈਵਲ ਤੋਂ ਸਿਰਫ 3-4 ਫੁੱਟ ਥੱਲੇ ਆ ਪਾਣੀ। ਆ ਵੇਖੋ ਤੁਸੀਂ ਜ਼ਮੀਨ ਦਾ ਲੈਵਲ, ਸਿਰਫ ਖੂਹ ਦੇ ਵਿੱਚ ਪਾਣੀ ਜਿਹੜਾ 3-4 ਫੁੱਟ ਤੇ ਆ। ਠੀਕ ਹੈ ਜੀ।
6 ਫੁੱਟ ਤੇ ਹੋਊਗਾ।
ਹਾਂਜੀ।
ਜ਼ਮੀਨ ਤੋਂ।
ਬਸ ਬਸ, ਜ਼ਮੀਨ ਦੇ ਲੈਵਲ ਤੋਂ ਥੋੜ੍ਹਾ ਜਿਹਾ ਨੀਵਾਂ ਵਾ ਪਾਣੀ। ਤੇ ਬਾਕੀ ਇੱਥੇ ਜਿਹੜੇ ਆ ਲਾਗੇ ਬੰਨੇ ਜਿੰਨਾ ਵੀ ਏਰੀਆ ਹੈ ਨਾ, ਉੱਥੇ ਸਾਰੇ ਪਾਣੀ ਬਹੁਤ ਮਾੜਾ ਤੇ ਮਤਲਬ ਡੂੰਘਾ ਬੋਰ ਜਿਹੜਾ ਵਾ 500-500 ਫੁੱਟ ਤੇ ਆ ਜਿਹੜਾ ਪਾਣੀ ਹੈ ਇੱਥੇ।
ਦੂਰ ਆ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਸ੍ਰੀ ਨੰਦੇੜ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਦੌਰਾਨ ਇਹ 400 ਕਿਲੋਮੀਟਰ ਪਿੱਛੇ ਇੰਦੌਰ ਤੋਂ ਜਾਂਦਿਆਂ ਇਹ ਬਹਾਰਨਪੁਰ ਜਿਹੜਾ ਆ, ਗੁਰੂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਇੱਥੇ ਦਰਬਾਰ ਬਣਿਆ ਹੋਇਆ ਹੈ। ਇੱਥੇ ਗੁਰੂ ਪਾਤਸ਼ਾਹ ਨੇ ਜਿਹੜਾ ਆ ਬੀੜ ਦੇ ਉੱਤੇ ਸਾਈਨ ਕੀਤੇ ਆ ਔਰ ਇੱਥੇ ਸਿੱਖ ਪੁਰਾਤਨ ਜਿਹੜੇ ਆ ਸ਼ਸਤਰ ਵੀ ਉਸ ਸਮੇਂ ਦੇ ਮੌਜੂਦ ਆ। ਤੇ ਆਉਣ ਵਾਲੀ ਸੰਗਤ ਜਿਹੜੀ ਆ ਆਪਣੇ ਵਹੀਕਲਾਂ ਤੇ ਆਉਂਦੀ ਆ, ਇੰਦੌਰ ਤੋਂ ਲੰਘਦੀ ਆ ਜਦੋਂ ਸ੍ਰੀ ਨੰਦੇੜ ਸਾਹਿਬ ਨੂੰ, ਰਾਹ ਦੇ ਵਿੱਚ ਜਿਹੜਾ ਵਾ ਬੁਰਹਾਨਪੁਰ ਬੜੀ ਸੰਗਤ ਗੁਰਦੁਆਰਾ ਆ, ਤੇ ਜ਼ਰੂਰ ਦਰਸ਼ਨ ਕਰਕੇ ਜਾਇਓ। ਤੇ ਗੁਰੂ ਪਿਆਰੇ ਖਾਲਸਾ ਜੀ, ਇਹ ਆਪਾਂ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਦੇ ਸਮੇਂ ਰਸਤੇ ਵਿੱਚ ਬਹਾਵਲਪੁਰ ਪਹੁੰਚੇ ਹਾਂ। ਇਹ ਗੁਰੂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਸਾਹਿਬ ਨੇ ਬੇਰ ਤੇ ਵੀ ਸਾਈਨ ਕੀਤੇ ਆ। ਔਰ ਉਸ ਸਮੇਂ ਦੇ ਜਿਹੜੇ ਆ ਸਿੱਖ ਪੁਰਾਤਨ ਸ਼ਸਤਰ ਆ, ਇਹਨਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਜੇ। ਇਹਨਾਂ ਦੇ ਆਕਾਰ ਮੁੱਠੀਆਂ ਤੋਂ ਪਤਾ ਲੱਗਦਾ ਹੈ ਕਿ ਉਸ ਸਮੇਂ ਦੇ ਇਹ ਸ਼ਸਤਰ ਆ, ਇਹ ਸਿੱਖ ਪੁਰਾਤਨ ਸ਼ਸਤਰ ਆ। ਦਰਸ਼ਨ ਕਰੋ ਇਹਨਾਂ ਦੇ।
ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਰੱਖ ਕੇ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਯਾਤਰਾ ਦੌਰਾਨ ਇਸ ਗੁਰਦੁਆਰਾ ਸਾਹਿਬ ਆਏ ਆ। ਇਹ ਗੁਰਦੁਆਰੇ ਦਾ ਨਾਮ ਹੈ ਰਤਨਗੜ੍ਹ ਸਾਹਿਬ, ਜੋ ਬਾਬਾ ਬਲਵਿੰਦਰ ਸਿੰਘ ਜੀ ਜਿਹੜੇ ਆ ਉਹ ਚਲਾ ਰਹੇ ਆ। ਇਸ ਸਥਾਨ ਦਾ ਜਿਹੜਾ ਇਤਿਹਾਸ ਆ, ਉਹ ਇਸ ਤਰ੍ਹਾਂ ਵਾ ਕਿ ਜਦੋਂ ਗੁਰੂ ਪਾਤਸ਼ਾਹ ਸੱਚਖੰਡ ਸਾਹਿਬ ਗਏ ਆ, ਉਸ ਤੋਂ ਬਾਅਦ ਇੱਥੇ ਬਾਬਾ ਰਤਨ ਸਿੰਘ ਜੀ ਜਿਹੜੇ ਸੀਗੇ, ਉਹ ਭਗਤੀ ਕਰਦੇ ਸੀ। ਉਹਨਾਂ ਨੂੰ ਉਹ ਸਮੇਤ ਘੋੜੇ ਸ਼ਸਤਰਾਂ ਸਮੇਤ ਵਿਖਾਲੀ ਦਿੱਤੇ ਆ ਔਰ ਉਹਨਾਂ ਨੇ ਇਹਨਾਂ ਨੂੰ ਅਗਾੜੀ ਆਖਿਆ ਵੀ ਤੁਸੀਂ ਉੱਥੇ ਸੱਚਖੰਡ ਸਾਹਿਬ ਪਹੁੰਚੋ, ਜਿਹੜੀ ਸੰਗਤ ਸਾਡੇ ਵਿਛੋੜੇ ਤੋਂ ਵੈਰਾਗ ਦੇ ਵਿੱਚ ਆ, ਤੇ ਉਹਨਾਂ ਨੂੰ ਜਾ ਕੇ ਇਹ ਵਿਸ਼ਵਾਸ ਦਿਵਾਓ, ਉੱਥੇ ਸੇਵਾ ਕਰੋ ਵੀ ਗੁਰੂ ਸਾਹਿਬ ਹਮੇਸ਼ਾ ਹੀ ਇੱਥੇ ਹਾਜ਼ਰ ਨੇ। ਤੇ ਸੋ ਉਹਨਾਂ ਤੋਂ ਬਾਅਦ ਬਾਬਾ ਨਿਧਾਨ ਸਿੰਘ ਜੀ ਨੇ ਇਹ ਸੇਵਾ ਸੰਭਾਲੀ ਆ। ਹੁਣ ਮੌਜੂਦਾ ਮੁਖੀ ਬਾਬਾ ਬਲਵਿੰਦਰ ਸਿੰਘ ਜੀ ਆ। ਗੁਰੂ ਪਿਆਰੇ ਖਾਲਸਾ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਦੌਰਾਨ ਆਪਾਂ ਪਹੁੰਚੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ। ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ 9 ਦਿਨ 9 ਘੜੀਆਂ ਜਿਹੜਾ ਵਾ ਇੱਥੇ ਤਪ ਕੀਤਾ। ਇੱਥੇ ਪਾਣੀ ਦੀ, ਜਲ ਦੀ ਸਮੱਸਿਆ ਹੋਣ ਕਾਰਨ ਨਾਲ ਮਰਦਾਨਾ ਜੀ ਨੇ ਆਖਿਆ ਗੁਰੂ ਪਾਤਸ਼ਾਹ ਨੂੰ ਕਿ ਇੱਥੇ ਪਾਣੀ ਦੀ ਸਮੱਸਿਆ ਹੈ। ਤੇ ਉਸ ਦੌਰਾਨ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਰਬਾਬ ਵਜਾਉਣ ਨੂੰ ਆਖਿਆ। ਜਿਸ ਤਰ੍ਹਾਂ ਹੀ ਰਬਾਬ ਦੀ ਧੁਨ ਵੱਜੀ ਤੇ ਇੱਥੇ ਗੁਰੂ ਪਾਤਸ਼ਾਹ ਨੇ ਜਿਹੜਾ ਵਾ ਜਲ ਦਾ ਸੋਮਾ ਪ੍ਰਗਟ ਕੀਤਾ ਔਰ ਇੱਥੇ ਹੀ ਗੁਰੂ ਪਾਤਸ਼ਾਹ ਨੇ ਜਿਹੜਾ ਵਾ ਇੱਕ ਕੋਹੜੀ ਦਾ ਕੋਹੜ ਦੂਰ ਕੀਤਾ। ਔਰ ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਸ ਜਗ੍ਹਾ ਤੇ ਸਰੋਵਰ ਦੀ ਸਥਾਪਨਾ ਕੀਤੀ ਆ।
ਗੁਰੂ ਪਿਆਰੇ ਖਾਲਸਾ ਜੀ, ਆਪਾਂ ਨੰਦੇੜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਦੌਰਾਨ ਗੋਦਾਵਰੀ ਦੇ ਕੰਢੇ ਤੇ ਸਥਿਤ ਗੁਰਦੁਆਰਾ ਗੁਰੂ ਘਰ ਸ਼ਿਕਾਰ ਘਾਟ ਸਾਹਿਬ ਪਹੁੰਚੇ ਆ। ਇਸ ਗੁਰੂ ਘਰ ਦਾ ਜਿਹੜਾ ਇਤਿਹਾਸ ਵਾ, ਉਹ ਸਾਨੂੰ ਇੱਥੋਂ ਔਰ ਸਾਡੇ ਤਾਇਆ ਜੀ ਹੋਣਾਂ ਤੋਂ ਪਤਾ ਲੱਗਾ ਵਾ ਕਿ ਜਿਹੜਾ ਮੂਲਾ ਖੱਤਰੀ ਸੀ, ਗੁਰੂ ਨਾਨਕ ਸਾਹਿਬ ਦਾ, ਗੁਰੂ ਪਾਤਸ਼ਾਹ ਦਾ ਸ਼ਰਧਾਲੂ ਸੀ। ਉਹ ਗੁਰੂ ਪਾਤਸ਼ਾਹ ਦੀ ਤੇ ਸਿੱਖ ਸੰਗਤਾਂ ਦੀ ਸੰਗਤ ਕਰਦਾ ਸੀ ਤੇ ਕਿਸੇ ਯਾਤਰਾ ਦੌਰਾਨ ਗੁਰੂ ਪਾਤਸ਼ਾਹ ਉਸ ਨੂੰ ਘਰੋਂ ਆਵਾਜ਼ ਮਾਰਨ ਗਏ ਤੇ ਜਿਸ ਦੌਰਾਨ ਉਹਨਾਂ ਦੀ ਪਤਨੀ ਨੇ ਗੁਰੂ ਪਾਤਸ਼ਾਹ ਨੂੰ ਆਖਿਆ ਕਿ ਉਹ ਘਰੇ ਨਹੀਂ ਹੈਗੇ, ਤੇ ਜਵਾਬ ਦੇਣ ਕਾਰਨ ਗੁਰੂ ਪਾਤਸ਼ਾਹ ਦੇ ਮੁਖੋਂ ਨਿਕਲਿਆ ਵੀ ਚਲੋ ਜੇ ਨਹੀਂ ਤੇ ਨਹੀਂ ਹੈਗੇ, ਤੇ ਉਹਨੂੰ ਮੂਲੇ ਖੱਤਰੀ ਨੂੰ ਸੱਪ ਲੜ ਗਿਆ। ਫਿਰ ਉਸ ਦੀ ਪਤਨੀ ਗੁਰੂ ਪਾਤਸ਼ਾਹ ਨੂੰ ਆਣ ਕੇ ਬੇਨਤੀ ਕੀਤੀ ਵੀ ਤੁਹਾਡਾ ਸਿੱਖ ਸ਼ਰਧਾਲੂ ਆ ਤੇ ਇਹਨਾਂ ਨੂੰ ਬਖਸ਼ੋ ਤੁਸੀਂ ਤੇ ਇਹਨਾਂ ਨੂੰ ਵਾਪਸ ਜਿਹੜਾ ਜਿੰਦਾ ਕਰੋ। ਤੇ ਉਸ ਸਮੇਂ ਉਹਨਾਂ ਨੇ ਕਿਹਾ ਵੀ ਹੁਣ ਅਸੀਂ ਅਜਿਹਾ ਨਹੀਂ ਕਰ ਸਕਦੇ, 10ਵੇਂ ਜਾਮੇ ਦੇ ਵਿੱਚ ਆਣ ਕੇ ਅਸੀਂ ਇਹਨਾਂ ਨੂੰ ਮਿਲਾਂਗੇ, ਇਹਨਾਂ ਦਾ ਉਧਾਰ ਕਰਾਂਗੇ। ਉਸ ਦੇ ਦੌਰਾਨ ਗੋਦਾਵਰੀ ਦੇ ਕੰਢੇ ਤੇ ਜਦੋਂ ਸ਼ਿਕਾਰ ਖੇਡਣ ਆਏ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੇ ਇੱਥੇ ਉਹਨਾਂ ਨੇ ਸਹਿ ਦੇ ਜਦੋਂ ਤੀਰ ਮਾਰਿਆ ਤੇ ਸਿੱਖ ਸੰਗਤਾਂ ਨੇ ਆਖਿਆ ਕਿ ਤੁਸੀਂ ਇੱਕ ਨਿਮਾਣੇ ਜਿਹੇ ਜੀਵ ਦੇ ਉੱਤੇ ਜਿਹੜਾ ਇਹ ਸ਼ਿਕਾਰ ਖੇਡਿਆ ਵਾ, ਇਹ ਸਹੀ ਨਹੀਂ ਹੋਇਆ। ਸੰਗਤਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਗੁਰੂ ਪਾਤਸ਼ਾਹ ਨੇ ਉਹ ਸਹਿ ਦੇ ਵਿੱਚੋਂ ਮੂਲੇ ਖੱਤਰੀ ਨੂੰ ਜਿਹੜਾ ਵਾ ਪ੍ਰਗਟ ਕਰਕੇ ਸਿੱਖ ਸੰਗਤਾਂ ਨੂੰ ਵਿਖਾਇਆ ਔਰ ਉਸ ਮੂਲੇ ਖੱਤਰੀ ਦਾ ਜਿਹੜਾ ਉਧਾਰ ਕੀਤਾ। ਇਹ ਉਹ ਪਵਿੱਤਰ ਸਥਾਨ ਹੈ। ਇਸ ਦੇ ਪਿੱਛੇ ਜਿਹੜੀ ਆ ਗੋਦਾਵਰੀ ਨਦੀ ਵਗ ਰਹੀ ਆ। ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਦੌਰਾਨ ਪਹੁੰਚੇ ਹਾਂ ਗੋਦਾਵਰੀ ਦੇ ਕੰਢੇ ਮਾਤਾ ਸਾਹਿਬ ਦੇਵਾ ਜੀ ਦੇ ਪਵਿੱਤਰ ਸਥਾਨਾਂ ਤੇ। ਇਸ ਜਗ੍ਹਾ ਦੇ ਉੱਪਰ ਮਾਤਾ ਜੀ ਨੇ ਤਪ ਕੀਤਾ ਹੈ ਔਰ ਗੁਰੂ ਪਾਤਸ਼ਾਹ ਨੂੰ ਜਿਹੜਾ ਵਾ ਪ੍ਰਸ਼ਾਦਾ ਤਿਆਰ ਕਰਕੇ ਛਕਾਉਂਦੇ ਸੀਗੇ। ਕੁਛ 9 ਮਹੀਨੇ 9 ਦਿਨ ਤੇ 9 ਘੜੀਆਂ ਇੱਥੇ ਮਾਤਾ ਸਾਹਿਬ ਦੇਵਾ ਜੀ ਰਹੇ ਆ ਤੇ ਇਸੇ ਸਥਾਨ ਤੋਂ ਹੀ ਅੱਗੇ ਜਿਹੜਾ ਸ਼ਿਕਾਰ ਘਾਟ ਆ, ਗੁਰੂ ਪਾਤਸ਼ਾਹ ਮਾਤਾ ਜੀ ਨੂੰ ਇਸ ਸਥਾਨ ਤੇ ਇੱਥੇ ਲੰਗਰ ਤਿਆਰ ਕਰਦੇ ਸੀ। ਮਾਤਾ ਜੀ ਇੱਥੇ ਛੱਡ ਕੇ ਅਗਾੜੀ ਜਿਹੜਾ ਸੀ ਗੁਰੂ ਦੀ ਜਿਹੜੀ ਸੀ ਸ਼ਰਧਾਲੂ ਵਿਛੜੀ ਹੋਈ ਰੂਹ, ਉਹਦਾ ਸ਼ਿਕਾਰ ਕਰਕੇ ਉਹਨੂੰ ਮੁਕਤ ਕੀਤਾ ਸੀ। ਜਿਹੜੀ ਜਗ੍ਹਾ ਤੁਹਾਨੂੰ ਪਹਿਲਾਂ ਦਿਖਾਈ ਆ, ਇਹ ਮਾਤਾ ਜੀ ਦਾ ਤਪ ਸਥਾਨ, ਪਵਿੱਤਰ ਸਥਾਨ ਸਾਡੀ ਜਗਤ ਮਾਤਾ ਜੀ ਦਾ ਏ, ਮਾਤਾ ਸਾਹਿਬ ਦੇਵਾ ਜੀ ਦਾ। ਇਸ ਤੋਂ ਅੱਗੇ ਜਿਹੜਾ ਕੋਈ ਇਤਿਹਾਸਕ ਸਥਾਨ ਹੋਏਗਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਇਹ ਗੋਦਾਵਰੀ ਬਿਲਕੁਲ ਕੰਢੇ ਆ, ਗੋਦਾਵਰੀ ਨਦੀ ਵਗ ਰਹੀ ਆ। ਖਾਲਸਾ ਜੀ, ਇਹ ਜਗ੍ਹਾ ਜਿਹੜੀ ਆ, ਇਹ ਪਾਵਨ ਪਵਿੱਤਰ ਸਥਾਨ ਹੀਰਾ ਘਾਟ ਸਾਹਿਬ ਦੇ ਨਾਂ ਨਾਲ ਪ੍ਰਸਿੱਧ ਵਾ। ਗੁਰੂ ਪਾਤਸ਼ਾਹ ਜੀ ਜਦੋਂ ਦੱਖਣ ਦੇਸ਼ ਨੂੰ ਆਏ ਆ, ਇੱਥੇ ਉਹਨਾਂ ਨੇ ਆਣ ਕੇ ਡੇਰੇ ਲਾਏ ਆ। ਔਰ ਬਹਾਦਰ ਸ਼ਾਹ ਉਸ ਸਮੇਂ ਦਾ ਜਿਹੜਾ ਮੁਗਲਿਆ ਰਾਜਾ ਸੀਗਾ, ਉਹ ਜਿਹੜਾ ਕਿ ਗੁਰੂ ਪਾਤਸ਼ਾਹ ਦੇ ਸੰਜੋਗ ਸਦਕਾ ਰਾਜਗੱਦੀ ਤੇ ਬੈਠਾ ਸੀ, ਉਹ ਗੁਰੂ ਪਾਤਸ਼ਾਹ ਦੇ ਨਾਲ ਹੀ ਇੱਧਰ ਦੱਖਣ ਦੇਸ਼ ਨੂੰ ਆਇਆ ਸੀ। ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਜੇ, ਇੱਥੇ ਉਹਨਾਂ ਨੇ ਗੁਰੂ ਪਾਤਸ਼ਾਹ ਨੂੰ ਹੀਰਾ ਭੇਟ ਕੀਤਾ ਸੀ। ਉਹ ਹੀਰਾ ਭੇਟਾਵਾਂ ਜਿਹੜੀਆਂ ਲੈ ਕੇ ਗੁਰੂ ਪਾਤਸ਼ਾਹ ਨੇ ਇੱਧਰ ਪਿੱਛੇ ਆ ਗੋਦਾਵਰੀ ਨਦੀ ਦੇ ਵਿੱਚ ਸੁੱਟਤਾ ਸੀਗਾ। ਤੇ ਬਹਾਦਰ ਸ਼ਾਹ ਨੇ ਆਖਿਆ ਕਿ ਇਹ ਤੇ ਮੇਰੇ ਖਜ਼ਾਨੇ ਦਾ ਬੇਸ਼ਕੀਮਤੀ ਹੀਰਾ ਸੀ ਤੇ ਤੁਸੀਂ ਗੁਰੂ ਮਹਾਰਾਜ ਜੀ ਇਹਨੂੰ ਇਸ ਤਰ੍ਹਾਂ ਹੀ ਨਦੀ ਸੁੱਟਤਾ। ਤੇ ਉਹਦਾ ਹੰਕਾਰ ਮਾਣ ਤੋੜਨ ਵਾਸਤੇ ਉਹਨਾਂ ਨੇ ਆਖਿਆ ਕਿ ਜਾ ਕੇ ਆਪਦਾ ਹੀਰਾ ਕੱਢ ਲਾ ਜਲ ਚੋਂ। ਜਦੋਂ ਬਹਾਦਰ ਸ਼ਾਹ ਨੇ ਹੀਰਾ ਵਿੱਚੋਂ ਕੱਢਣਾ ਚਾਹਿਆ ਔਰ ਉਹਨੇ ਜਦੋਂ ਬਹਾਦਰ ਸ਼ਾਹ ਨੇ ਬੁੱਕ ਪਾਣੀ ਦਾ ਉੱਥੋਂ ਜਲ ਦਾ ਭਰਿਆ ਤੇ ਉਹਦੇ ਵਿੱਚ ਅਨੇਕਾਂ ਹੀ ਬੇਸ਼ਕੀਮਤੀ ਹੀਰੇ ਸਨ। ਇਹ ਸਾਰਾ ਕੁਝ ਦ੍ਰਿਸ਼ ਵੇਖ ਕੇ ਬਹਾਦਰ ਸ਼ਾਹ ਜਿਹੜਾ ਸੀ ਗੁਰੂ ਪਾਤਸ਼ਾਹ ਦੇ ਚਰਨੀਂ ਢਹਿ ਗਿਆ ਸੀ ਔਰ ਇਸ ਤਰ੍ਹਾਂ ਦਾ ਇੱਥੇ ਜਿਹੜਾ ਵਾ ਇਹ ਗੁਰੂ ਪਾਤਸ਼ਾਹ ਨੇ ਲੀਲਾ ਰਚਾਈ ਆ। ਇਸ ਤੋਂ ਅੱਗੇ ਜਿਹੜਾ ਵਾ ਮਾਤਾ ਸਾਹਿਬ ਦੇਵਾ ਜੀ ਦਾ ਸਥਾਨ ਆ, ਉਸ ਤੋਂ ਅੱਗੇ ਸ਼ਿਕਾਰ ਘਾਟ ਆ। ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਨੇੜੇ ਨੇੜੇ ਜਿਹੜੇ ਆ ਗੁਰੂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਅਸਥਾਨ ਨੇ। ਇਸ ਦਾ ਜਿਹੜਾ ਇਤਿਹਾਸ ਆ ਇੱਥੇ ਲਿਖਿਆ ਹੋਇਆ ਹੈ। ਆ ਉਸ ਸਮੇਂ ਦੀ ਤਸਵੀਰ ਦਾ ਦ੍ਰਿਸ਼ ਬਣਾ ਕੇ ਸੰਗਤਾਂ ਨੂੰ ਰੂਬਰੂ ਮਤਲਬ ਦਿਖਾਇਆ ਗਿਆ ਹੈ ਕਿ ਇਹ ਕਿਸ ਤਰ੍ਹਾਂ ਜਿਹੜੀ ਆ ਇਸ ਸਥਾਨ ਦੇ ਸੰਬੰਧੀ ਜਿਹੜੀ ਆ ਗੁਰੂ ਪਾਤਸ਼ਾਹ ਨੇ ਲੀਲਾ ਰਚਾਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੁੱਟ ਕੇ ਆਵਣ ਜਾਈ। ਉਤਮ ਸਕਤ ਸਿਆਣਪ ਤੁਮਰੀ, ਦੇਹ ਕਾ ਨਾਮ ਵਖਾਣੀ, ਦੇਹ ਕਾ ਨਾਮ ਵਖਾਣੀ।